ਅਧਿਆਪਕ ਸਾਹਿਬਾਨ, ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਬੇਨਤੀ ਕਰੂੰਗਾ ਕਿ ਪਲੀਜ਼ ਜਿੰਨੀ ਵੀ ਮੈਂ ਗੱਲਬਾਤ ਕਰੂੰਗਾ ਪੂਰੇ ਧਿਆਨ ਨਾਲ, ਸਾਰਾ ਧਿਆਨ ਮੇਰੇ 'ਚ ਹੋਵੇ ਤੁਹਾਡਾ, ਤੁਹਾਡਾ ਧਿਆਨ ਇੱਧਰ ਉੱਧਰ ਨਹੀਂ ਭਟਕਣਾ ਚਾਹੀਦਾ, ਠੀਕ ਹੈ ਜੀ। ਸੋ ਅੱਜ ਅਸੀਂ Punjab State AIDS Control Society ਵੱਲੋਂ ਤੁਹਾਡੇ ਤੱਕ ਪਹੁੰਚ ਕੀਤੀ ਆ ਕਿ ਤੁਹਾਨੂੰ ਇੱਕ ਜਿਹੜੀ ਬੜੀ ਭਿਆਨਕ ਬਿਮਾਰੀ ਹੈ HIV, ਤੁਸੀਂ ਸਾਰਿਆਂ ਨੇ ਨਾਮ ਸੁਣਿਆ ਹੋਊਗਾ। HIV ਬਾਰੇ ਤੁਹਾਨੂੰ ਜਾਣਕਾਰੀ ਦੇਣ ਦੇ ਲਈ ਇੱਥੇ ਪਹੁੰਚੇ ਆ। HIV ਕੀ ਆ, ਕਿਵੇਂ ਫੈਲਦਾ, ਕੀ ਕੀ ਉਹਦੇ ਲੱਛਣ ਆ ਔਰ ਇਹ ਤੋਂ ਬਚਾਅ ਕਿਵੇਂ ਕੀਤਾ ਜਾ ਸਕਦਾ, ਇਸ ਤਮਾਮ ਸਾਰੇ ਸਵਾਲਾਂ ਤੇ ਗੱਲਬਾਤ ਕਰਨ ਦੇ ਲਈ ਅਸੀਂ ਇੱਥੇ ਅੱਜ ਆਏ ਹੈਗੇ ਆ। ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਕੁਝ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਕਿ ਤੁਸੀਂ ਸਾਰੇ ਜਿੰਨੇ ਵੀ ਇੱਥੇ ਬੈਠੇ ਹੋ, ਤੁਸੀਂ ਦੇਸ਼ ਦਾ ਭਵਿੱਖ ਹੋ, ਸਮਾਜ ਨੂੰ ਤੁਸੀਂ ਬੁਲੰਦੀਆਂ ਤੇ ਲੈ ਕੇ ਜਾਣਾ। ਜਦੋਂ ਇੱਥੋਂ ਪਾਸ ਆਊਟ ਹੋ ਕੇ ਜਾਓਗੇ, ਵੱਖੋ ਵੱਖਰੀਆਂ ਫੀਲਡਸ ਦੇ ਵਿੱਚ ਤੁਸੀਂ ਜਾਓਗੇ ਤਾਂ ਤੁਹਾਨੂੰ ਅਲੱਗ-ਅਲੱਗ ਪਰਿਸਥਿਤੀਆਂ ਦਾ ਸਾਹਮਣਾ ਕਰਨਾ ਪਊਗਾ, ਅਲੱਗ-ਅਲੱਗ ਹਾਲਾਤ ਤੁਹਾਨੂੰ ਮਿਲਣਗੇ। ਸੋ ਉੱਥੇ ਜਾ ਕੇ ਵੀ ਐਦਾਂ ਦੇ ਲੋਕ ਤੁਹਾਨੂੰ ਮਿਲ ਸਕਦੇ ਆ ਜੋ HIV ਤੋਂ ਗ੍ਰਸਤ ਹੋਣ। ਤਾਂ ਉਸ ਜਗ੍ਹਾ ਤੇ ਤੁਸੀਂ HIV ਤੋਂ ਆਪਣੇ ਆਪ ਦਾ ਕਿਵੇਂ ਬਚਾਅ ਕਰਨਾ ਔਰ ਦੂਸਰਿਆਂ ਦਾ ਬਚਾਅ ਜਿਹੜਾ ਕਿਵੇਂ ਕਰਨਾ, ਇਹ ਤੁਸੀਂ ਤਾਂ ਕਰ ਸਕਦੇ ਹੋ ਜੇਕਰ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਹੋਊਗੀ, ਨੌਲੇਜ ਹੋਊਗੀ HIV ਬਾਰੇ। ਸੋ ਆਮ ਤੌਰ ਤੇ ਸਾਡੇ ਸਮਾਜ ਦੇ ਵਿੱਚ ਕੁਝ ਕੁ ਗੱਲਾਂ ਪ੍ਰਚਲਿਤ ਹੁੰਦੀਆਂ, ਜਿਵੇਂ ਸੰਗ, ਸ਼ਰਮ, ਠੀਕ ਹੈ ਜੀ, ਇਹ ਆਮ ਤੌਰ ਤੇ ਆ। ਪਰ ਸੰਗ ਤੇ ਸ਼ਰਮ ਇਹ ਇਨਸਾਨੀ ਜ਼ਿੰਦਗੀ ਤੋਂ ਜ਼ਿਆਦਾ ਕੀਮਤੀ ਨਹੀਂ ਹੈਗੀ। ਠੀਕ ਆ, ਸੰਗ ਤੇ ਸ਼ਰਮ ਕੁਛ ਹੱਦ ਤੱਕ ਜਿਹੜਾ ਉਹ ਹੱਦ ਬੰਨੇ ਦੇ ਅੰਦਰ ਰਵੇ ਤਾਂ ਉਹ ਠੀਕ ਆ। ਜਦੋਂ ਇਹ ਜਾਪਦਾ ਕਿ ਇਨਸਾਨੀ ਜ਼ਿੰਦਗੀ ਆ ਜਿਹੜੀ ਖਤਰੇ ਦੇ ਵਿੱਚ ਆ, ਬੱਚਿਓ ਇੱਧਰ ਧਿਆਨ, ਇਹ ਜਾਪਦਾ ਕਿ ਇਨਸਾਨੀ ਜ਼ਿੰਦਗੀ ਆ ਜਿਹੜੀ ਉਹ ਖਤਰੇ ਦੇ ਵਿੱਚ ਆ, ਤਾਂ ਉਦੋਂ ਸੰਗ ਤੇ ਸ਼ਰਮ ਤੋਂ ਉੱਪਰ ਉੱਠ ਕੇ ਜਿਹੜਾ ਉਹ ਗੱਲਬਾਤ ਆ ਜਿਹੜੀ ਉਹ ਖੁੱਲ੍ਹ ਕੇ ਗੱਲਬਾਤ ਕਰਨੀ ਚਾਹੀਦੀ ਆ ਤਾਂ ਕਿ ਕੀਮਤੀ ਇਨਸਾਨੀ ਜ਼ਿੰਦਗੀਆਂ ਨੂੰ ਬਚਾਇਆ ਜਾ ਸਕੇ। ਠੀਕ ਹੈ ਜੀ। ਸੋ ਹੁਣ ਆਪਾਂ ਗੱਲ ਕਰਾਂਗੇ HIV ਤੇ, ਜੋ ਆਪਣਾ ਅੱਜ ਦਾ ਮੇਨ ਕਨਸੈਪਟ ਆ। ਸਭ ਤੋਂ ਪਹਿਲਾਂ HIV ਹੈ ਕੀ ਆ? HIV human immuno deficiency virus, ਇੱਕ ਵਾਇਰਸ ਆ ਜਿਹਦੇ ਨਾਮ ਤੋਂ ਹੀ ਪਤਾ ਲੱਗਦਾ ਕਿ ਇੱਕ ਵਾਇਰਸ ਆ। ਔਰ ਇਹ ਵਾਇਰਸ ਜਦੋਂ ਇਨਸਾਨ ਦੀ ਬਾਡੀ ਦੇ ਵਿੱਚ, ਸਾਡੇ ਸਰੀਰ ਦੇ ਵਿੱਚ ਦਾਖਲ ਹੋ ਜਾਂਦਾ, ਤਾਂ ਦਾਖਲ ਹੋ ਕੇ ਸਰੀਰ ਦੇ ਵਿੱਚ ਸਾਡਾ ਇਮਿਊਨਿਟੀ ਸਿਸਟਮ ਆ, ਬਿਮਾਰੀਆਂ ਦੇ ਨਾਲ ਲੜਨ ਦੀ ਜਿਹੜੀ ਤਾਕਤ ਆ ਸਰੀਰ ਦੀ, ਉਹਨੂੰ ਵੀਕ ਕਰਦਾ ਰਹਿੰਦਾ, ਉਹਨੂੰ ਕਮਜ਼ੋਰ ਕਰਦਾ ਰਹਿੰਦਾ ਬਿਮਾਰੀਆਂ ਨਾਲ ਲੜਨ ਦੀ ਤਾਕਤ ਨੂੰ।
ਤਾਂ ਅੱਗੇ ਚੱਲ ਕੇ ਸਮਾਂ ਪਾ ਕੇ ਜਦੋਂ ਸਰੀਰ ਦੀ ਬਿਮਾਰੀਆਂ ਦੇ ਨਾਲ ਲੜਨ ਦੀ ਤਾਕਤ ਆ ਜਿਹੜੀ ਉਹ ਖਤਮ ਹੋ ਜਾਂਦੀ ਆ, ਤਾਂ ਉਸ ਤੋਂ ਬਾਅਦ ਅਗਲਾ ਪੜਾਅ ਸ਼ੁਰੂ ਹੁੰਦਾ ਏਡਜ਼ ਦਾ, ਜਿਹਦਾ ਨਾਂ ਹੈ ਐਕਵਾਇਰਡ ਇਮਿਊਨੋ ਡੈਫੀਸ਼ੀਐਂਸੀ ਸਿੰਡਰਮ, ਠੀਕ ਹੈ ਜੀ। ਤਾਂ ਉਦੋਂ ਅੱਗੇ ਏਡਜ਼ ਸ਼ੁਰੂ ਹੋ ਜਾਂਦਾ ਤੇ ਸਰੀਰ ਨੂੰ ਵੱਖੋ ਵੱਖਰੀਆਂ ਬਿਮਾਰੀਆਂ ਜਿਹੜੀਆਂ ਉਹ ਚਿੰਬੜ ਜਾਂਦੀਆਂ। ਇਸ ਅਵਸਥਾ ਦੇ ਵਿੱਚ ਆ ਕੇ ਇਨਸਾਨ ਜਿੰਨੀਆਂ ਵੀ ਬਿਮਾਰੀਆਂ ਲੱਗੀਆਂ, ਉਹਨਾਂ ਦਾ ਜਿੰਨਾ ਮਰਜ਼ੀ ਇਲਾਜ ਕਰਾਈ ਜਾਵੇ, ਜਿੱਡੇ ਜਿੱਡੇ ਵੱਡੇ ਹਸਪਤਾਲਾਂ ਤੋਂ, ਜਿੱਡੇ ਜਿੱਡੇ ਵੱਡੇ ਡਾਕਟਰਾਂ ਤੋਂ ਚਾਹੇ ਉਹ ਇਲਾਜ ਕਰਵਾਵੇ, ਪਰ ਕੀ ਆ ਕਿ ਉਹਨੂੰ ਫਰਕ ਨਹੀਂ ਪੈਂਦਾ, ਉਹਦਾ ਇਲਾਜ ਨਹੀਂ ਹੁੰਦਾ। ਤੇ ਅਖੀਰ ਤੇ ਜਾ ਕੇ ਇਹ ਭਿਆਨਕ ਬਿਮਾਰੀਆਂ ਜਿਹੜੀਆਂ ਇਨਸਾਨ ਦੀ ਜਾਨ ਆ ਜਿਹੜੀ ਉਹ ਲੈ ਲੈਂਦੀਆਂ। ਇਹ ਹੈਗਾ HIV AIDS, ਠੀਕ ਆ। ਇੰਨੀ ਗੱਲ ਤੁਹਾਨੂੰ ਸਮਝ ਲੱਗ ਗਈ? ਠੀਕ ਹੈ ਜੀ। ਤੋਂ ਅੱਗੇ ਚੱਲਦੇ ਹਾਂ, ਕਿਵੇਂ ਫੈਲਦਾ HIV? ਚਾਰ ਕਾਰਨਾਂ ਕਰਕੇ ਫੈਲਦਾ। ਇੱਕ, ਮਾਂ ਦੇ ਦੁੱਧ ਤੋਂ। ਮੰਨ ਲਓ ਇੱਕ ਮਾਂ ਹੈ ਜਾਂ ਪ੍ਰੈਗਨੈਂਟ ਔਰਤ ਆ, ਗਰਭਵਤੀ ਔਰਤ ਆ, ਉਹਨੂੰ HIV ਆ ਪਹਿਲਾਂ ਤੋਂ ਹੀ, ਤਾਂ ਉਹ ਬੱਚੇ ਨੂੰ ਜਨਮ ਦਿੰਦੀ ਆ, ਬੱਚੇ ਦਾ ਇਲਾਜ ਜਾਂ ਉਹਨੇ ਦਵਾਈ ਨਾ ਖਾਧੀ, ਮੈਡੀਸਿਨ ਨਾ ਖਾਧੀ HIV ਦੀ, ਤਾਂ ਜ਼ਾਹਿਰ ਜਿਹੀ ਗੱਲ ਆ ਕਿ HIV ਆ ਜਿਹੜਾ ਉਹਦੇ ਬੱਚੇ ਨੂੰ ਹੋਊਗਾ। ਜਾਂ ਫਿਰ ਉਹ ਲੇਡੀਜ਼ ਨੂੰ HIV ਆ, ਉਹਨੇ ਆਪਣਾ ਦੁੱਧ ਆ ਜਿਹੜਾ ਜਿਹੜੀ ਬੱਚੇ ਦਾ ਜਨਮ ਹੋਣ ਤੋਂ ਬਾਅਦ ਆਪਣਾ ਦੁੱਧ ਆਪਣੇ ਬੱਚੇ ਨੂੰ ਚੁੰਘਾਤਾ, ਚੁੰਘਾ ਰਹੀ ਆ ਦੁੱਧ, ਤਾਂ ਉਸਦੇ ਦੁੱਧ ਤੋਂ, ਹੱਸਣ ਵਾਲੀ ਗੱਲ ਨਹੀਂ ਬੱਚੇ, ਠੀਕ ਹੈ, ਪੂਰੇ ਧਿਆਨ ਨਾਲ, ਤਾਂ ਉਹ ਕੀ ਆ, ਬੱਚੇ ਨੂੰ ਦੁੱਧ ਚੁੰਘਾ ਰਹੀ ਆ, ਉਹਦੇ ਦੁੱਧ ਦੇ ਵਿੱਚ HIV virus ਆ ਜਿਹੜਾ ਉਹਦੀ ਬਾਡੀ ਦੇ ਵਿੱਚ ਮੌਜੂਦ ਆ, ਉਹਦੇ ਦੁੱਧ ਰਾਹੀਂ ਉਹਦੇ ਬੱਚੇ ਨੂੰ ਜਿਹੜਾ ਉਹ ਦੁੱਧ ਚੁੰਘ ਰਿਹਾ, ਜਿਹਦਾ ਕੋਈ ਕਸੂਰ ਨਹੀਂ ਹੈਗਾ, ਉਸ ਬੱਚੇ ਨੂੰ ਵੀ HIV ਆ ਜਿਹੜਾ ਉਹ ਹੋ ਜਾਊਗਾ। ਅਗਲਾ ਕਾਰਨ ਬਲੱਡ ਤੋਂ। ਮੰਨ ਲਓ ਇੱਕ ਬੰਦਾ ਪਿੰਡ ਦੇ ਵਿੱਚ, ਕੋਈ ਵੀ ਇਨਸਾਨ ਆ, ਔਰਤ ਮਰਦ ਕੋਈ ਵੀ ਆ, ਉਹਦੇ 'ਚ ਖੂਨ ਦੀ ਕਮੀ ਆ ਜਾਂ ਕਿਸੇ ਕਾਰਨ ਦੇ ਕਰਕੇ ਉਹਨੂੰ ਖੂਨ ਚੜਾਉਣਾ ਪੈ ਰਿਹਾ, ਤਾਂ ਕਿਸੇ ਬੰਦੇ ਨੇ ਕਹਿਤਾ ਵੀ ਮੈਂ ਬਲੱਡ ਆ ਜਿਹੜਾ ਉਹਨੂੰ ਦੇ ਦਿੰਦਾ। ਡਾਕਟਰ ਨੇ ਕੀ ਕੀਤਾ, ਉਹਦੇ ਜਾਂਚ ਕੀਤੇ ਬਿਨਾਂ ਬਲੱਡ ਦੀ, ਠੀਕ ਆ, ਉਹ ਬਲੱਡ ਆ ਜਿਹੜਾ ਉਹ ਉਸ ਬੰਦੇ ਨੂੰ ਜਿਹਨੂੰ ਚਾਹੀਦਾ, ਉਸ ਵਿਅਕਤੀ ਨੂੰ ਜਿਹਨੂੰ ਖੂਨ ਦੀ ਕਮੀ ਆ ਜਾਂ ਕਿਸੇ ਕਾਰਨ ਕਰਕੇ ਉਹਨੂੰ ਖੂਨ ਆ ਜਿਹੜਾ ਚੜਾਉਣਾ ਹੈਗਾ, ਉਹਨੂੰ ਖੂਨ ਆ ਜਿਹੜਾ ਉਹ ਚੜਾਤਾ, ਬਲੱਡ ਚੜਾਤਾ, ਤੇ ਉਹ ਬਲੱਡ ਆ ਜਿਹੜਾ ਉਸ ਵਿਅਕਤੀ ਨੂੰ ਜਿਹਦੇ ਤੋਂ ਲਿਆ ਬਲੱਡ, ਉਹਨੂੰ HIV ਆ। ਤਾਂ ਉਹ ਜਿਹੜਾ ਖੂਨ ਹੈ, ਇਨਫੈਕਟਡ ਖੂਨ ਹੈ, HIV ਗ੍ਰਸਤ ਖੂਨ ਆ, ਇੱਕ ਤੰਦਰੁਸਤ ਬੰਦੇ ਨੂੰ ਚੜਾ ਦਿੱਤਾ ਗਿਆ, ਤਾਂ ਕੀ ਹੋਊਗਾ? ਉਸ ਬੰਦੇ ਨੂੰ HIV ਆ ਜਿਹੜਾ ਉਹ ਹੋ ਜਾਊਗਾ। ਤੀਜਾ ਕਾਰਨ ਆਪਾਂ ਆਮ ਤੌਰ ਤੇ ਸੋਸ਼ਲ ਮੀਡੀਆ ਤੇ ਦੇਖਦੇ ਆ, ਕਈ ਨੌਜਵਾਨ ਮੁੰਡੇ ਕੁੜੀਆਂ ਸਰਿੰਜਾਂ ਲਾ ਰਹੇ ਹੁੰਦੇ ਆ, ਦੇਖਿਆ ਹੀ ਹੋਣਾ ਤੁਸੀਂ ਫੇਸਬੁੱਕ ਤੇ, ਅੱਜ ਕੱਲ ਆਮ ਹੋ ਗਿਆ ਇਹ, ਨਸ਼ੇ ਕਰਦੇ ਹੈਗੇ ਆ।
ਤਾਂ ਮੰਨ ਕੇ ਚਲੋ 4-5 ਬੰਦਿਆਂ ਦਾ, ਮੁੰਡਿਆਂ ਦਾ ਝੁੰਡ ਹੈਗਾ, ਉਹ ਇੰਜੈਕਸ਼ਨ ਲਾ ਰਹੇ ਆ, ਉਹਨਾਂ ਵਿੱਚੋਂ ਕਿਸੇ ਇੱਕ ਨੂੰ HIV ਆ, ਉਹਨਾਂ ਵਿੱਚੋਂ ਕਿਸੇ ਇੱਕ ਨੂੰ HIV ਆ, ਉਹਨੇ ਸਿਰਿੰਜ ਲਾਈ, ਸਿਰਿੰਜ ਨਾੜ ਦੇ ਅੰਦਰ ਗਈ, ਬਾਹਰ ਖਿੱਚੀ, ਸਿਰਿੰਜ ਨੂੰ ਕੀ ਲੱਗ ਗਿਆ? ਉਹਦਾ ਬਲੱਡ ਲੱਗ ਗਿਆ। ਠੀਕ ਹੈ ਜੀ। ਜਦੋਂ ਉਹਦਾ ਬਲੱਡ ਉਸ ਸਿਰਿੰਜ ਨੂੰ ਲੱਗ ਗਿਆ, ਨਾਲ ਦੇ ਬੰਦੇ ਤਿੰਨ ਤੰਦਰੁਸਤ ਆ, ਮਤਲਬ ਉਹਨਾਂ ਨੂੰ HIV ਹੈ ਨਹੀਂਗਾ। ਉਹਨਾਂ ਤਿੰਨਾਂ ਨੇ ਵਾਰੋ ਵਾਰੀ ਉਹੀ ਸਿਰਿੰਜ ਆਪਦੇ ਲਾਈ, ਇੱਕੋ ਸਿਰਿੰਜ ਯੂਜ਼ ਕੀਤੀ ਸਾਰੇ ਨੇ। ਤਾਂ ਜਿਹੜੇ ਬੰਦੇ ਨੂੰ HIV ਨਹੀਂ ਸੀਗਾ, ਉਸ ਸਿਰਿੰਜ ਦੇ ਮਾਧਿਅਮ ਦੇ ਰਾਹੀਂ ਉਹਨਾਂ ਦੂਸਰੇ ਇਨਸਾਨਾਂ ਨੂੰ, ਦੂਸਰੇ ਨੌਜਵਾਨਾਂ ਨੂੰ ਵੀ HIV ਜਿਹੜਾ ਉਹ ਹੋ ਜਾਊਗਾ। ਮਤਲਬ ਕਿ ਸਾਂਝੀਆਂ ਸਿਰਿੰਜਾਂ ਜਾਂ ਇੱਕੋ ਹੀ ਸਿਰਿੰਜ ਵਾਰ-ਵਾਰ ਯੂਜ਼ ਕਰਨ ਦੇ ਨਾਲ HIV ਜਿਹੜਾ ਉਹ ਹੋ ਜਾਂਦਾ ਹੈਗਾ। ਚੌਥਾ ਕਾਰਨ ਅਨਸੇਫ ਸੈਕਸੁਅਲ ਰਿਲੇਸ਼ਨਸ਼ਿਪ ਜਿਹੜਾ ਉਹ ਆਉਣ ਦੇ ਨਾਲ ਜਿਹੜਾ ਉਹ HIV ਜਿਹੜਾ ਹੁੰਦਾ ਹੈਗਾ। ਠੀਕ ਹੈ ਜੀ। ਇਹ ਚਾਰ ਮੁੱਖ ਕਾਰਨ ਹੈਗੇ ਆ ਜਿਹੜੇ ਜਿਹਦੇ ਨਾਲ HIV ਫੈਲਦਾ ਹੈਗਾ। ਹੁਣ ਇਹਦੇ ਇੰਨੀ ਗੱਲ ਸਮਝ ਲੱਗ ਗਈ ਤੁਹਾਨੂੰ? ਕਲੀਅਰ ਆ ਸਾਰਿਆਂ ਨੂੰ?
ਹਾਂਜੀ।
HIV ਕਿਵੇਂ ਫੈਲਦਾ, ਇਹ ਚਾਰ ਕਾਰਨ। ਅਗਲਾ ਇਹਦੇ ਲੱਛਣ ਕੀ ਆ ਕਿ ਕਿਵੇਂ ਪਤਾ ਲੱਗੂਗਾ ਕਿ ਇਨਸਾਨ ਨੂੰ HIV ਜਿਹੜਾ ਉਹ ਹੈਗਾ। ਜਿਹੜੇ ਇਨਸਾਨ ਨੂੰ HIV ਹੋਊਗਾ, ਠੀਕ ਹੈ ਜੀ, ਉਹ ਆਮ ਤੌਰ ਤੇ ਦੇਖਣ ਨੂੰ ਤੰਦਰੁਸਤ ਲੱਗੂਗਾ। ਆਪਾਂ ਤੁਰ ਰਹੇ ਹਾਂ, ਤੁਸੀਂ ਤੁਰ ਫਿਰ ਰਹੇ ਹੋ, ਉਹਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿ ਉਹਨੂੰ HIV ਹੈਗਾ, ਵਧੀਆ ਰਿਸਟ ਪੁਸ਼ਟ ਲੱਗੂਗਾ। HIV ਦਾ ਪਤਾ ਸਿਰਫ ਔਰ ਸਿਰਫ ਟੈਸਟ ਕਰਾ ਕੇ ਪਤਾ ਲੱਗੂਗਾ, ਰਿਪੋਰਟ ਦੇ ਵਿੱਚ ਆਊਗਾ ਤਾਂ ਹੀ ਪਤਾ ਲੱਗੂਗਾ ਕਿ ਇਹਨੂੰ HIV ਹੈ, ਨਹੀਂ ਤਾਂ ਆਮ ਤੌਰ ਤੇ ਇਨਸਾਨ ਆ ਜਿਹੜਾ ਉਹ ਤੰਦਰੁਸਤ ਆ ਜਿਹੜਾ ਉਹ ਜਾਪਦਾ ਹੈਗਾ। ਠੀਕ ਹੈ ਜੀ। ਦੂਜੀ ਗੱਲ ਆ, ਮੰਨ ਕੇ ਚਲੋ ਕਿਸੇ ਵੀ ਇਨਸਾਨ ਨੂੰ HIV ਆ, ਜਿਵੇਂ ਮੈਂ ਚਾਰ ਕਾਰਨ ਦੱਸੇ, ਚਾਰਾਂ ਕਾਰਨਾਂ ਚੋਂ ਹਨਾ ਕਿਸੇ ਵੀ ਤਰੀਕੇ ਨਾਲ HIV ਹੋਇਆ, ਆਪਾਂ ਸਿਰਿੰਜ ਵਾਲੀ ਗੱਲ ਨੂੰ ਫੜ ਲੈਂਦੇ ਹਾਂ। ਠੀਕ ਆ। ਮੰਨ ਕੇ ਚਲੋ ਇੱਕ ਬੰਦੇ ਨੇ ਸਿਰਿੰਜ ਲਾਈ ਹੈਗੀ ਆ, ਉਹੀ ਨਾਲ ਦੇ ਨੇ ਸਹੀ ਬੰਦੇ ਨੇ ਸਿਰਿੰਜ ਲਾ ਲਈ, ਠੀਕ ਆ, ਤਾਂ ਉਹ ਬੰਦਾ 2 ਦਿਨ ਬਾਅਦ, ਹਫ਼ਤੇ ਬਾਅਦ, ਮਹੀਨੇ ਬਾਅਦ, 2 ਮਹੀਨਿਆਂ ਬਾਅਦ ਟੈਸਟ ਕਰਾਉਣ ਜਾਊਗਾ। ਰਿਪੋਰਟ ਕਰਾਈ ITC centre ਦੇ ਵਿੱਚ, ਸਰਕਾਰੀ ਹਸਪਤਾਲ ਦੇ ਵਿੱਚ ਬਣਿਆ ਜਿੱਥੋਂ ਇਹਦਾ ਟੈਸਟ ਕਰਵਾਇਆ ਜਾ ਸਕਦਾ, ਟੈਸਟ ਫ੍ਰੀ ਆ। ਰਿਪੋਰਟ ਕਰਵਾਈ ਉਹਨੇ ਜਾ ਕੇ ਹਫ਼ਤੇ ਬਾਅਦ, 2 ਮਹੀਨਿਆਂ ਬਾਅਦ, ਤਾਂ ਟੈਸਟ ਆ ਜਿਹੜਾ ਉਹਦਾ ਰਿਪੋਰਟ ਆ ਨੈਗੇਟਿਵ ਆਊਗੀ, ਜਿੰਨੇ ਮਰਜ਼ੀ ਟੈਸਟ ਕਰਾ ਲਓ। ਹਾਲਾਂਕਿ HIV virus ਉਹਦੀ ਬਾਡੀ ਦੇ ਵਿੱਚ ਪ੍ਰਵੇਸ਼ ਕਰ ਚੁੱਕਿਆ, ਐਂਟਰ ਹੋ ਚੁੱਕਿਆ, ਪਰ ਟੈਸਟ ਆ ਨੈਗੇਟਿਵ ਆਊਗਾ। ਇਹਦਾ ਪਤਾ ਕਦੋਂ ਲੱਗਦਾ? 3 ਤੋਂ 6 ਮਹੀਨਿਆਂ ਤੱਕ ਇਹ ਜਿਹੜਾ ਰਿਪੋਰਟ ਦੇ ਵਿੱਚ ਆਉਂਦਾ ਹੈਗਾ। ਉਦੋਂ ਪਹਿਲਾਂ ਇਹ ਵਾਇਰਸ ਲੁੱਕ ਕੇ ਸਰੀਰ ਦੇ ਅੰਦਰ ਜਿਹੜਾ ਕੰਮ ਆ ਉਹ ਕਰਦਾ ਹੈਗਾ। ਲੱਗ ਗਈ ਸਮਝ?
ਇਹ ਇਹਦੇ ਜਿਹੜੇ ਲੱਛਣ ਹੈਗੇ ਆ। ਅਗਲੀ ਗੱਲ, ਅਗਲਾ ਲੱਛਣ ਕਦੋਂ ਪਤਾ ਲੱਗਦਾ? ਜਿਵੇਂ ਮੈਂ ਗੱਲ ਕੀਤੀ ਕਿ ਬੰਦਾ ਆਮ ਤੌਰ ਤੇ ਤੰਦਰੁਸਤ ਲੱਗਦਾ ਹੈਗਾ ਹਨਾ, ਇਹਦਾ ਪਤਾ ਜਾ ਕੇ 8 ਤੋਂ 10 ਸਾਲਾਂ ਦੇ ਬਾਅਦ ਜਾਂ ਉਸ ਤੋਂ ਵੀ ਵੱਧ ਸਮਾਂ ਲੈ ਕੇ ਪਤਾ ਲੱਗਦਾ, ਲੱਛਣ ਇਹਦੇ ਬਾਹਰ ਆਉਂਦੇ ਹੈਗੇ ਆ। ਓਨਾ ਟਾਈਮ 10 ਸਾਲਾਂ ਤੱਕ, 11 ਸਾਲਾਂ ਤੱਕ, 12 15 ਸਾਲਾਂ ਤੱਕ ਇਨਸਾਨ ਤੰਦਰੁਸਤ ਲੱਗੂਗਾ ਤੁਹਾਨੂੰ ਵੀ ਇਹਨੂੰ ਕੋਈ ਬਿਮਾਰੀ ਨਹੀਂ ਹੈਗੀ, ਇਹ ਠੀਕ ਠਾਕ ਆ। ਉਸ ਤੋਂ ਬਾਅਦ ਉਹਦਾ ਸਰੀਰ ਕਮਜ਼ੋਰ ਹੋਣਾ ਸ਼ੁਰੂ ਹੋ ਜਾਊਗਾ, ਬਿਮਾਰੀਆਂ ਲਗਾਤਾਰ ਇੱਕੇ ਵਾਰੀ ਹਮਲਾ ਕਰ ਦੇਣਗੀਆਂ, ਫੇਰ ਇਹਦਾ ਪਤਾ ਲੱਗਦਾ ਇਹਦੇ ਲੱਛਣ ਇਹ ਆ। ਠੀਕ, ਓਨਾ ਟਾਈਮ ਕੋਈ ਇਹਦਾ ਪਤਾ ਨਹੀਂ ਲੱਗਦਾ। ਇੰਨੀ ਗੱਲ ਕਲੀਅਰ ਹੋ ਗਈ? ਠੀਕ ਹੈ ਜੀ। ਹੁਣ ਅਗਲੀ ਗੱਲ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਦਾ ਜਿਹੜਾ ਟੈਸਟ ਆ, ITC centre ਆ ਜਿਹੜਾ ਸਰਕਾਰੀ ਹਸਪਤਾਲ ਦੇ ਵਿੱਚ ਮੌਜੂਦ ਆ ਆਪਣੇ ਕੋਟਕਪੂਰੇ ਦੇ ਵਿੱਚ, ਤੇ ਇਹਦਾ ਟੈਸਟ ਕਰਾਏ ਤੋਂ ਹੀ ਪਤਾ ਲੱਗਣਾ। ਟੈਸਟ ਵਿਅਕਤੀ ਨੇ ਕਰਵਾ ਲਿਆ, ਟੈਸਟ ਕਰਵਾ ਲਿਆ, HIV positive ਆ ਗਿਆ। ਉਸ ਤੋਂ ਬਾਅਦ ART centre ਆ, ਉਹ ਵੀ ਸਰਕਾਰੀ ਹਸਪਤਾਲ ਦੇ ਵਿੱਚ ਹੀ ਬਣਿਆ ਹੋਇਆ, ਜਿੱਥੋਂ ਇਹਦੀ ਦਵਾਈ ਆ ਜਿਹੜੀ ਉਹ ਮਿਲਦੀ ਹੈਗੀ ਆ, ਇਲਾਜ ਆ ਜਿਹੜਾ ਉਹ ਫ੍ਰੀ ਚੱਲਦਾ ਹੈਗਾ, ਔਰ ਇਹਦੀ ਜਾਣਕਾਰੀ ਆ ਜਿਹੜੀ ਉਹ ਗੁਪਤ ਰੱਖੀ ਜਾਂਦੀ ਹੈਗੀ। ਠੀਕ ਹੈ, ਜਿੰਨਾ ਚਿਰ ਉਹ ਇਨਸਾਨ ਜਿਹਦੀ ਰਿਪੋਰਟ ਆਈ ਹੈਗੀ ਆ, ਪੋਜ਼ਿਟਿਵ ਆਈ ਹੈਗੀ ਆ, ਉਹ ਇਨਸਾਨ ਨਹੀਂ ਕਹਿੰਦਾ ਕਿ ਮੇਰੇ ਮਾਪਿਆਂ ਨੂੰ, ਮੇਰੇ ਰਿਸ਼ਤੇਦਾਰਾਂ ਨੂੰ ਦੱਸ ਦਿਓ, ਉਹਦੀ ਇਜਾਜ਼ਤ ਤੋਂ ਬਿਨਾਂ ਜਿਹੜਾ ਉਹ ਇਹ ਜਾਣਕਾਰੀ ਆ ਹੋਰ ਕਿਸੇ ਨੂੰ ਵੀ ਜਿਹੜਾ ਉਹ ਨਹੀਂ ਦਿੱਤੀ ਜਾਂਦੀ ਹੈਗੀ। ਠੀਕ ਹੈ ਜੀ, ਇੰਨਾ ਕਲੀਅਰ ਆ? ਸੋ ਤੁਹਾਡੇ ਤੱਕ ਅੱਜ ਪਹੁੰਚ ਕਰਨ ਦਾ ਮਕਸਦ ਆ ਜਿਹੜਾ ਉਹ ਸਾਡਾ ਇਹ ਆ, ਕਿਉਂਕਿ ਜਿਹੜੇ ਵਿਦਿਆਰਥੀ ਹੁੰਦੇ ਆ ਉਹਨਾਂ ਦੀ ਗੱਲਾਂ ਨੂੰ ਕੈਪਚਰ ਕਰਨ ਦੀ ਜਿਹੜੀ ਤਾਕਤ ਹੁੰਦੀ ਆ, ਸ਼ਕਤੀ ਹੁੰਦੀ ਆ, ਉਹ ਆਮ ਇਨਸਾਨਾਂ ਨਾਲੋਂ, ਆਮ ਜਿਹੜੇ ਲੋਕ ਆ ਪਿੰਡਾਂ ਦੇ ਵਿੱਚ ਰਹਿੰਦੇ, ਉਹਨਾਂ ਨਾਲੋਂ ਜ਼ਿਆਦਾ ਹੁੰਦੀ, ਕਿਉਂਕਿ ਤੁਸੀਂ ਹਰ ਰੋਜ਼ ਟੀਚਰ ਸਾਹਿਬਾਨ ਦਾ ਲੈਕਚਰ ਅਟੈਂਡ ਕਰਦੇ ਹੋ, ਤੁਹਾਨੂੰ ਗੱਲਾਂ ਸੁਣਨ ਦੀ, ਗੱਲਾਂ ਗ੍ਰਹਿਣ ਕਰਨ ਦੀ ਆਦਤ ਹੈਗੀ ਆ। ਸੋ ਤੁਹਾਡੇ ਤੱਕ ਇਸ ਕਰਕੇ ਪਹੁੰਚ ਕੀਤੀ ਹੈ ਕਿਉਂਕਿ ਤੁਸੀਂ ਇੱਕ ਤਾਂ ਨੌਜਵਾਨ ਹੋ, ਠੀਕ ਆ, ਅੱਗੇ ਚੱਲ ਕੇ ਤੁਹਾਡੇ ਮੋਢਿਆਂ ਤੇ ਜਿਹੜਾ ਉਹ ਸਮਾਜ ਦਾ ਬੋਝ ਹੋਣਾ। ਦੂਜਾ, ਤੁਸੀਂ ਚੰਗੇ ਢੰਗ ਨਾਲ ਆਮ ਲੋਕਾਂ ਨੂੰ, ਕਿਉਂਕਿ ਪਿੰਡਾਂ ਦੇ ਵਿੱਚ ਲੋਕਾਂ ਨੂੰ ਫਿਕਰ ਹੁੰਦਾ ਕਿ ਅੱਜ ਦੀ ਦਿਹਾੜੀ ਲੱਗੀ ਆ, ਕੱਲ ਦੀ ਪਤਾ ਨਹੀਂ ਲੱਗਣੀ ਆ ਕਿ ਨਹੀਂ, ਕੱਲ ਦਾ ਗੁਜ਼ਾਰਾ ਪਤਾ ਨਹੀਂ ਕਿਵੇਂ ਹੋਣਾ, ਉਹ ਫਿਕਰਾਂ ਵਿੱਚ ਰਹਿੰਦੇ ਹੁੰਦੇ ਆ। ਉਹ ਇੱਥੇ ਸਾਹਮਣੇ ਬੈਠ ਕੇ ਬੈਠੇ ਹੋਣਗੇ ਫਿਜ਼ੀਕਲ ਰੂਪ ਦੇ ਵਿੱਚ, ਸਰੀਰਕ ਰੂਪ ਦੇ ਵਿੱਚ, ਪਰ ਉਹਨਾਂ ਦਾ ਦਿਮਾਗ ਕਿਤੇ ਹੋਰ ਹੀ ਫਿਕਰਾਂ ਦੇ ਵਿੱਚ ਤੁਰਿਆ ਫਿਰਦਾ ਹੋਊਗਾ। ਇਸ ਕਰਕੇ ਤੁਸੀਂ ਸਾਰੀ ਗੱਲ ਆ ਜਿਹੜੀ ਚੰਗੇ ਢੰਗ ਨਾਲ ਸਮਝ ਸਕਦੇ ਹੋ ਔਰ ਅੱਗੇ ਜਾ ਕੇ ਸਮਾਜ ਦੇ ਵਿੱਚ, ਪਿੰਡ ਦੇ ਵਿੱਚ, ਬੱਚੇ ਧਿਆਨ ਨਾਲ, ਅੱਗੇ ਜਾ ਕੇ ਸਮਾਜ ਦੇ ਵਿੱਚ, ਪਿੰਡ ਦੇ ਵਿੱਚ ਮਾਪਿਆਂ ਨੂੰ, ਭੈਣਾਂ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਚੰਗੇ ਢੰਗ ਦੇ ਨਾਲ ਸਮਝਾ ਜਿਹੜਾ ਉਹ ਸਕਦੇ ਹੋ।
ਸੋ ਜੇ ਤੁਹਾਨੂੰ ਪਿੰਡ ਦੇ ਵਿੱਚ ਵੀ ਕੋਈ ਲੱਗਦਾ ਹੈਗਾ ਕਿ ਆਹ ਇਹਨਾਂ ਨੂੰ ਹੋ ਸਕਦਾ, ਜਾਂ ਜਿਹੜੇ ਜਿਹੜੇ ਮੈਂ ਕਾਰਨ ਦੱਸੇ ਹੈਗੇ ਆ ਹਨਾ, ਉਹ ਲੱਗਦਾ, ਤਾਂ ਤੁਸੀਂ ਪਿੰਡ ਦੇ ਹੀ ਹੋ, ਮੇਰੇ ਤੱਕ ਪਹੁੰਚ ਕਰ ਸਕਦੇ ਹੋ, ਜਾਂ ਫਿਰ ਉਹਨਾਂ ਨੂੰ ਜਾਣਕਾਰੀ ਦਿਓ ਵੀ ਇਹਦਾ ਇਲਾਜ ਆ ਜਿਹੜਾ ITC centre ਦੇ ਵਿੱਚ। ਇੱਕ ਗੱਲ ਜਿਹੜੀ ਮੈਂ ਲੱਛਣਾਂ ਦੀ ਕੀਤੀ, ਇੱਕ ਗੱਲ ਜਿਹੜੀ ਰਹਿ ਗਈ, ਇੱਕ ਪੁਆਇੰਟ, ਜਿਵੇਂ ਆਪਾਂ ਗੱਲ ਕੀਤੀ ਵੀ ਇਹਨਾਂ ਇਹਨਾਂ ਕਾਰਨਾਂ ਕਰਕੇ ਹੋ ਜਾਂਦਾ ਹਨਾ। ਇੱਕ ਜਿਹੜਾ ਮੇਨ ਟੌਪਿਕ ਆ, ਇਹ ਮਾਪੇ ਆ ਹਨਾ, ਜਦੋਂ ਵਿਆਹ ਹੁੰਦਾ ਬੱਚਿਆਂ ਦਾ, ਵੱਡਾ ਹੋ ਜਾਂਦਾ ਹਨਾ, ਲੜਕੀ ਦੇ ਮਾਪੇ ਆਮ ਤੌਰ ਤੇ ਪੁੱਛਦੇ ਆ, ਮੁੰਡਾ ਜੀ ਕੀ ਕੀ ਕੰਮ ਕਰਦਾ ਹਨਾ, ਕਿੰਨੇ ਕਮਾਉਂਦਾ, ਸਭ ਕੁਝ ਉਹਦੇ ਬਾਰੇ ਜਾਣ ਲੈਂਦੇ ਆ। ਮੁੰਡੇ ਦੇ ਮਾਪੇ ਵੀ ਹਨਾ ਕੁੜੀ ਦੇ ਬਾਰੇ ਜਾਣ ਲੈਂਦੇ ਸਾਰਾ ਕੁਝ ਵੀ ਕੀ ਕੰਮ ਕਰਦੀ ਆ ਜਾਂ ਕੁਝ ਵੀ ਆ, ਘਰ-ਬਾਰ ਚੰਗੀ ਤਰ੍ਹਾਂ ਚਲਾ ਲੂਗੀ, ਰੋਟੀ ਪਾਣੀ ਆਉਂਦਾ, ਜੋ ਵੀ ਉਹਦੇ ਬਾਰੇ ਜਾਣਕਾਰੀ ਇਕੱਠੀ ਕਰਨੀ ਹੁੰਦੀ ਉਹ ਲੈ ਲੈਂਦੇ ਆ। ਪਰ ਇੱਕ ਮੇਨ ਕਾਰਨ ਆ, ਜਿਵੇਂ ਮੈਂ ਦੱਸਿਆ ਕਿ HIV ਬੋਲਦਾ ਨਹੀਂ ਹੈਗਾ ਜਾਂ ਇਹਦੇ ਲੱਛਣ ਨਹੀਂ ਹੈਗੇ, ਟਾਈਮ ਪਾ ਕੇ ਇਹ ਸਾਹਮਣੇ ਆਉਂਦਾ ਹੈਗਾ। ਇਹਦਾ ਜਿਹੜਾ ਟੈਸਟ ਆ ਮੁੰਡੇ ਕੁੜੀ ਦਾ ਕਰਾ ਲੈਣਾ ਚਾਹੀਦਾ। ਇਹ ਇਨਸਾਨੀ ਜ਼ਿੰਦਗੀ ਨੂੰ ਬਚਾਉਣ ਦੇ ਵਿੱਚ ਬਹੁਤ ਸਹਾਇਕ ਆ, ਕਿਉਂਕਿ 10 ਸਾਲਾਂ ਬਾਅਦ, 15 ਸਾਲਾਂ ਬਾਅਦ ਜਿਹੜਾ ਇਹ ਸਾਹਮਣੇ ਆਉਂਦਾ ਹੈਗਾ, ਉਦੋਂ ਬਾਅਦ ਓਨੇ ਟਾਈਮ ਤੱਕ ਜਿਹੜਾ ਬਹੁਤ ਟਾਈਮ ਪੈ ਜਾਂਦਾ ਹੈਗਾ, ਜਿਹਦੇ ਨਾਲ ਇਹ ਜਿਹੜਾ ਇੱਕ ਤੋਂ ਦੂਜੇ ਤੱਕ ਜਿਹੜਾ ਫੈਲਦਾ, ਜਿਹਦੇ ਨਾਲ ਜੇ ਮੁੰਡੇ ਨੂੰ HIV ਹੋਇਆ ਤਾਂ ਵਿਆਹ ਤੋਂ ਬਾਅਦ ਕੁੜੀ ਦੀ ਜ਼ਿੰਦਗੀ ਵੀ ਬਰਬਾਦ ਹੈ, ਕਿਉਂਕਿ ਕੁੜੀ ਨੂੰ ਵੀ HIV ਹੋ ਸਕਦਾ। ਜੇ ਕੁੜੀ ਨੂੰ ਆ ਤਾਂ ਮੁੰਡੇ ਨੂੰ ਵੀ ਜਿਹੜਾ ਉਹ HIV ਹੋ ਸਕਦਾ। ਇਸ ਤਰੀਕੇ ਦੇ ਨਾਲ ਵਿਆਹ ਤੋਂ ਪਹਿਲਾਂ ਜਿਹੜਾ HIV ਦਾ ਟੈਸਟ ਆ ਜਿਹੜਾ ਉਹ ਕਰਾਉਣਾ ਬਹੁਤ ਲਾਜ਼ਮੀ ਹੈ। ਠੀਕ ਹੈ ਜੀ, ਇੰਨੀ ਕੁ ਜਾਣਕਾਰੀ ਹੈ ਜਿਹੜੀ ਤੁਹਾਡੇ ਤੱਕ ਅਸੀਂ ਅੱਜ ਲੈ ਕੇ ਆਏ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਸਮਝ ਲੱਗੀ ਹੋਊਗੀ। ਤੁਸੀਂ ਬਹੁਤ ਚੰਗੇ ਢੰਗ ਦੇ ਨਾਲ, ਬਹੁਤ ਧਿਆਨ ਦੇ ਨਾਲ ਸੁਣਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਤੁਹਾਡਾ ਸਵਾਲ ਹੈਗਾ ਤਾਂ ਤੁਸੀਂ ਪੁੱਛ ਸਕਦੇ ਹੋ। ਹੈ ਜੀ ਕਿਸੇ ਦਾ ਕੋਈ ਸਵਾਲ?
ਹਾਂਜੀ, ਹਾਂਜੀ, ਹਾਂਜੀ। ਅੱਛਾ ਬਈ, ਪਹਿਲਾਂ ਤਾੜੀਆਂ। ਜੇ ਕੋਈ ਵੀ ਬਾਹਰੋਂ ਆ ਕੇ ਕਿਸੇ ਵੀ ਤਰੀਕੇ ਨਾਲ ਤੁਹਾਨੂੰ ਕੋਈ ਜਾਣਕਾਰੀ ਦਿੰਦਾ ਹੈ, ਉਹਦਾ ਕਾਰਨ ਇਹ ਹੁੰਦਾ ਹੈ ਕਿ ਸਰਕਾਰ ਉਸ ਪ੍ਰਤੀ ਬਹੁਤ ਹੀ ਸੁਚੇਤ ਹੈ ਤੇ ਉਹ ਚਾਹੁੰਦੀ ਹੈ ਕਿ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚੇ ਤਾਂ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੇ ਆਸ-ਪਾਸ ਏਦਾਂ ਦੀ ਕੋਈ ਵੀ ਦਿੱਕਤ ਨਾ ਆਵੇ। ਸੋ ਅਸੀਂ ਧੰਨਵਾਦ ਕਰਦੇ ਹਾਂ ਜੀ, ਤੁਸੀਂ ਇੱਥੇ ਆਏ ਤੇ ਸਾਨੂੰ ਇਸ ਬਾਰੇ ਜਾਣਕਾਰੀ ਦਿੱਤੀ। ਬਹੁਤ ਹੀ ਵਧੀਆ ਜਾਣਕਾਰੀ ਸੀ। ਔਰ ਇਸੇ ਨਾਲ ਹੀ ਤੁਹਾਨੂੰ ਸਾਰਿਆਂ ਨੂੰ ਇਹ ਵੀ ਦੱਸਿਆ ਜਾਂਦਾ ਹੈ ਕਿ ਅਸੀਂ ਤੁਹਾਨੂੰ ਵਾਰ-ਵਾਰ ਸੁਚੇਤ ਕਰਦੇ ਰਹਿੰਦੇ ਹਾਂ ਕਿ ਜਿੰਨੇ ਵੀ ਤੁਸੀਂ ਬੱਚੇ ਹੋ, ਇਸ ਚੀਜ਼ ਦਾ ਹਮੇਸ਼ਾ ਖਿਆਲ ਰੱਖੋ ਕਿ ਆਸੇ-ਪਾਸੇ ਜੋ ਤੁਹਾਡੇ ਪਿੰਡ ਦੇ ਵਿੱਚ ਜਾਂ ਕਿਤੇ ਵੀ ਆਲੇ ਦੁਆਲੇ ਕੋਈ ਵੀ ਬੱਚੇ ਜਾਂ ਕੋਈ ਵੀ ਹੋਰ ਜਣਾ ਤੁਹਾਨੂੰ ਨਸ਼ਿਆਂ ਪ੍ਰਤੀ, ਤੁਹਾਨੂੰ ਇਹਨਾਂ ਕਿਸੇ ਵੀ ਚੀਜ਼ ਬਾਰੇ ਜਦੋਂ ਪ੍ਰੋਤਸਾਹਿਤ ਕਰਦਾ ਹੈ, ਉਹਦਾ ਕਾਰਨ ਇਹ ਹੁੰਦਾ ਜੀ ਕਿ ਉਹਦੇ ਨਾਲ ਹੋਰ ਬਹੁਤ ਸਾਰੀਆਂ ਚੀਜ਼ਾਂ ਨਾਲ ਲੈ ਕੇ ਆਉਂਦਾ ਹੈ। ਜਿਵੇਂ ਤੁਹਾਨੂੰ ਸਰ ਨੇ ਦੱਸਿਆ ਇੱਥੇ ਕਿ ਜਿਹੜਾ ਏਡਜ਼ ਹੈ, ਜ਼ਿਆਦਾਤਰ HIV ਦਾ ਹੁਣ ਸਭ ਤੋਂ ਵੱਡੀ ਦਿੱਕਤ ਜਿਹੜੀ ਆ ਰਹੀ ਹੈ, ਕਿਉਂਕਿ ਪਰਸੈਂਟੇਜ ਵਾਈਜ਼ ਦੇਖਿਆ ਜਾਵੇ ਤਾਂ ਇਹਦੇ ਫੈਲਣ ਦਾ ਕਾਰਨ ਨਸ਼ੇ ਸਭ ਤੋਂ ਜ਼ਿਆਦਾ ਹੈ। ਕਾਰਨ ਕੀ ਹੈ ਰਾਜੇ, ਕਿ ਜਿਹੜੇ ਨਸ਼ੇ ਹੈ, ਨਸ਼ਿਆਂ ਨਾਲ ਜਿਹੜੇ ਨਸ਼ੇ ਕਰਦੇ ਆ, ਉਹਨਾਂ ਨੂੰ ਬਿਲਕੁਲ ਸੁਰਤ ਨਹੀਂ ਹੁੰਦੀ। ਉਹ ਕੀ ਕਰਦੇ ਆ ਕਿ ਉਹ ਸਿਰਿੰਜ, ਜੋ ਇੱਕ ਸਿਰਿੰਜ ਆ, ਉਹੀ ਕਈ ਵਾਲੇ ਵਰਤੀ ਜਾਂਦੇ ਆ, ਜਿਹਦੇ ਨਾਲ ਇਹ ਰੋਗ ਜਿਹੜੇ ਆ, ਜਿਹੜੇ ਖੂਨ ਰਾਹੀਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਫੈਲ ਜਾਂਦੇ ਆ, ਉਹ ਬਹੁਤ ਜਲਦੀ ਸੰਕਰਮਿਤ ਹੁੰਦੇ ਆ। ਤੇ ਜਿਹਦੇ ਕਰਕੇ ਸਭ ਤੋਂ ਵੱਡੀ ਤਾਦਾਦ ਅੱਜ ਦੀ ਡੇਟ ਦੇ ਵਿੱਚ ਜੇ ਆਪਾਂ ਦੇਖਿਆ ਜਾਵੇ ਤਾਂ ਉਹਨਾਂ ਦੀ ਹੈ, ਜਿਹੜੇ ਸਰਿੰਜਾਂ ਰਾਹੀਂ ਜਾਂ ਕੋਈ ਵੀ ਮੈਡੀਕਲ ਹੋਰ ਤਰੀਕੇ ਨਸ਼ੇ ਦੇ ਨਾਲ ਜਾਂ ਕਿ ਆਪਾਂ ਉਸ ਦੇ ਅੰਦਰ ਆ ਰਿਹਾ ਹੈ ਔਰ ਇਹ ਸਭ ਤੋਂ ਵੱਧ ਡਿਟੈਕਟ ਉਹਨਾਂ ਦੇ ਵਿੱਚ ਹੋ ਰਿਹਾ ਹੈ। ਤਾਂ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਤੁਸੀਂ ਸੁਣਿਆ। Thank you ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।